ਅੰਮ੍ਰਿਤਸਰ ਦੀਆਂ ਜਿੰਨੀਆਂ ਕਲਾਸਾਂ ਸਾਡੀਆਂ ਯੋਗ ਕਲਾਸਾਂ ਲੱਗਦੀਆਂ ਸੀ, ਉਹ ਆਪਣੇ ਉਹਦੇ 'ਚ ਪੰਜ ਛੇ ਕਲਾਸਾਂ ਜਿਹੜੀਆਂ ਅਸੀਂ ਆਪਣੀ ਨਿਸ਼ਕਾਮ ਸੇਵਾ ਕਰ ਰਹੇ ਹਾਂ ਲੋਕਾਂ ਨੂੰ। ਆਪ ਵੀ ਤੰਦਰੁਸਤ ਰਹੋ ਔਰ ਦੂਜਿਆਂ ਨੂੰ ਵੀ ਤੰਦਰੁਸਤ ਦਿਓ। ਮੈਸੇਜ ਇਹੋ ਕਿ ਯੋਗ ਸਾਨੂੰ ਜੋੜਦਾ ਹੈ, ਕਰੋ ਯੋਗ ਤੇ ਰਹੋ ਨਿਰੋਗ। ਅਸੀਂ ਕਹਿੰਦੇ ਆਪ ਵੀ ਤੰਦਰੁਸਤ ਰਹੋ ਤੇ ਦੂਜਾ ਵੀ ਤੰਦਰੁਸਤ ਰਹੇ। ਅੱਜ ਕੱਲ੍ਹ ਸਭ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਬਿਮਾਰੀਆਂ ਫੈਲ ਰਹੀਆਂ, ਅਸੀਂ ਆਪਣੇ ਆਪ ਨੂੰ 1 ਘੰਟਾ ਦਈਏ ਔਰ 23 ਘੰਟੇ ਸਰੀਰ ਕੋਲੋਂ ਕੰਮ ਲਈਏ। ਔਰ ਸਾਡੀਆਂ ਆਪਣੇ ਬੀ ਬਲਾਕ ਕਲਾਸ ਅਸ਼ੋਕ ਵਾਸੂਦੇਵਾ ਜੀ, ਸਾਡੀ ਏਕਤਾ ਪਾਰਕ ਗੁਰਬਖਸ਼ ਨਗਰ, ਆਪਣੇ ਸਕੱਤਰੀ ਬਾਗ ਓਮ ਪ੍ਰਕਾਸ਼ ਜੀ, ਇਸੇ ਤਰ੍ਹਾਂ ਐਸਡੀਓ ਸਾਹਿਬ ਸਾਡੇ ਅਨੰਤ ਕੁਮਾਰ, ਜਿੰਨੀਆਂ ਮਤਲਬ ਸਾਡੇ ਪੁਰਾਣੇ ਯੋਗ ਟੀਚਰ ਹੈਗੇ ਨੇ, ਸਾਰੇ ਸਮਾਜ ਸੇਵਾ 'ਚ ਲੱਗੇ ਹੋਏ ਨੇ। ਅਸੀਂ ਕਹਿੰਦੇ ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤੱਤੀ ਹਵਾ। ਜਿਹੜਾ ਆਦਮੀ ਨਿਸ਼ਕਾਮ ਸੇਵਾ ਕਰਦਾ, ਪਰਮਾਤਮਾ ਵੀ ਉਹਨਾਂ ਨੂੰ ਸਾਥ ਦਿੰਦਾ।
ਅੱਜ ਤੋਂ 11 ਸਾਲ ਪਹਿਲਾਂ ਜਦੋਂ ਆਰਗੇਨਾਈਜੇਸ਼ਨ ਜਿਹੜੀ ਆ UNO, United nations organisation, ਉਹਦੇ ਪ੍ਰਸਤਾਵ ਦੇ ਮੁਤਾਬਕ ਅੱਜ ਜਿਹੜਾ 21 ਜੂਨ ਦਾ ਦਿਨ ਹੈ, ਉਹ ਅੰਤਰਰਾਸ਼ਟਰੀ ਯੋਗ ਦਿਵਸ ਦੇ ਰੂਪ ਦੇ ਵਿੱਚ ਮਨਾਉਣਾ ਸ਼ੁਰੂ ਕੀਤਾ ਸੀ ਔਰ ਅੱਜ 11ਵਾਂ ਯੋਗ ਦਿਵਸ ਹੈ ਔਰ ਬੜੀ ਧੂਮਧਾਮ ਦੇ ਨਾਲ ਸਾਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ। ਦੁਨੀਆ ਦੇ ਲਗਭਗ ਸਾਰੇ ਹੀ ਦੇਸ਼ ਜਿਹੜੇ ਆ, ਉਹ ਅੱਜ ਕੱਲ੍ਹ ਅੱਜ ਇਸ ਯੋਗ ਦਿਵਸ ਨਾਲ ਜੁੜੇ ਹੋਏ ਆ ਔਰ ਹਰ ਜਗ੍ਹਾ ਦੇ ਉੱਤੇ ਇਹ ਯੋਗ ਜਿਹੜਾ ਮਨਾਇਆ ਜਾ ਰਿਹਾ। ਯੋਗ ਦਾ ਮਕਸਦ ਜਿਹੜਾ ਸਾਡਾ ਉਹ ਹੈਗਾ ਆਪਣੇ ਆਪ ਨੂੰ ਸਵਸਥ ਰੱਖਣਾ। ਅਸੀਂ ਕਿਸੇ ਕੰਪੀਟੀਸ਼ਨ 'ਚ ਨਹੀਂ ਜਾਣਾ ਹੈਗਾ, ਲੇਕਿਨ ਅੱਜ ਕੱਲ੍ਹ ਜਿਹੜੀ ਭੱਜ ਦੌੜ ਹੈ ਸਮਾਜ ਦੇ ਵਿੱਚ ਲੱਗੀ ਹੋਈ ਸਾਨੂੰ ਕੰਮਕਾਰ ਦੀ, ਪੈਸਾ ਕਮਾਉਣ ਦੀ, ਉਹਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਸਵੇਰ ਦੇ ਟਾਈਮ ਦੇ ਉੱਤੇ ਅਗਰ ਅਸੀਂ 1 ਘੰਟੇ ਲਈ ਵੀ ਯੋਗ ਕਰ ਲੈਂਦੇ ਹਾਂ ਤੇ ਅਸੀਂ ਲਗਭਗ ਸਾਰਾ ਦਿਨ ਸਵਸਥ ਰਹਿੰਦੇ ਹਾਂ। ਸੋ ਇਸ ਮੋਟੋ ਨੂੰ ਲੈ ਕੇ ਇਹ ਜਿਹੜਾ ਯੋਗ ਦਿਵਸ ਹੈ, ਉਹਦੀ ਸਥਾਪਨਾ ਕੀਤੀ ਗਈ ਔਰ ਉਹ ਮਨਾਇਆ ਜਾਂਦਾ। ਔਰ ਮੈਂ ਅੱਜ ਦੇ ਦਿਨ ਦੇ ਸ਼ੁਭ ਮੌਕੇ ਦੇ ਉੱਤੇ ਸਾਰੀ ਆਪਣੇ ਜਿਹੜੇ ਸਾਡੇ ਸਾਧਕ ਭੈਣ ਭਾਈ ਆਏ ਹੋਏ ਨੇ, ਉਹਨਾਂ ਨੂੰ ਮੈਂ ਅੱਜ ਦੀ ਬਹੁਤ ਵਧਾਈ ਦਿੰਦਾ ਔਰ ਖਾਸ ਕਰਕੇ ਭਾਰਤ ਸਰਕਾਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਦਿਨ ਨੂੰ ਸਾਰੀ ਦੁਨੀਆ ਦੇ ਵਿੱਚ ਫੈਲਾਇਆ, ਇਸ ਯੋਗ ਨੂੰ, ਔਰ ਯੋਗ ਦਾ ਦਿਨ ਜਿਹੜਾ ਮਨਾਉਣ ਵਾਸਤੇ ਯੂਨਾਈਟਿਡ ਨੇਸ਼ਨ ਨੂੰ ਮਜਬੂਰ ਕੀਤਾ।
ਔਰ ਆਪ ਸਭ ਜਿੰਨੇ
3, 4 ਤੇ ਹੋਲਡ ਕਰੀਏ।
ਫਾਊਂਡੇਸ਼ਨ ਦੇ ਮੈਂਬਰ ਨੇ, ਨਾਲੇ ਮਹਿਮਾਨਾਂ ਦਾ ਸਵਾਗਤ ਹੋ ਰਿਹਾ ਹੈ। ਹੁਣ
21 ਜੂਨ ਇੰਟਰਨੈਸ਼ਨਲ ਯੋਗਾ ਡੇ ਭਾਰਤ ਸਰਕਾਰ ਵੱਲੋਂ ਪ੍ਰੋਟੋਕੋਲ ਦੇ ਆਧਾਰਿਤ ਤੇ ਅਭਿਆਸ ਕਰਾਏ ਜਾਂਦੇ ਨੇ ਔਰ ਵੈਸੇ ਤੇ ਹਰ ਰੋਜ਼ ਹੀ ਯੋਗ ਕਰਨਾ ਚਾਹੀਦਾ ਸਭ ਨੂੰ। 21 ਜੂਨ ਇੱਕ ਸਰਕਾਰ ਨੇ ਫੈਸਟੀਵਲ ਰੱਖਤਾ ਕਿ ਇੱਕ ਤਿਉਹਾਰ ਬਣਾਤਾ ਵਾ ਵੀ ਯੋਗਾ ਡੇ ਸਭ ਨੇ ਮਨਾਉਣਾ ਹੈ ਔਰ ਸਾਰੀਆਂ ਸੰਸਥਾਵਾਂ ਮਨਾਉਂਦੀਆਂ। ਅਸੀਂ ਸ਼ਹੀਦ ਊਧਮ ਸਿੰਘ ਭਵਨ 'ਚ ਰਲ ਮਿਲ ਕੇ ਪੰਜ ਸੱਤ ਕਲਾਸਾਂ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੀਆਂ ਨਿਸ਼ਕਾਮ ਸੇਵਾ ਕਰਦੀਆਂ ਨੇ, ਉਹਨਾਂ ਨੇ ਉਪਰਾਲਾ ਕੀਤਾ ਹੈ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅੱਜ ਯੋਗ ਦੀ ਕਲਾ ਦੱਸੀ ਜਾਏਗੀ, ਸਵਾਸਾਂ ਦੀ ਕਿਰਿਆਵਾਂ ਦੱਸੀਆਂ ਜਾਣਗੀਆਂ ਔਰ ਹਰ ਰੋਜ਼ ਡੇਲੀ ਸਾਡੀ ਕਲਾਸ ਚੱਲਦੀ ਹੈ ਸ਼ਹੀਦ ਊਧਮ ਸਿੰਘ ਭਵਨ ਦੇ ਅੰਦਰ, ਹਾਲ ਨੰਬਰ 1 ਵੱਡੇ ਹਾਲ 'ਚ ਸਾਡੀ ਕਲਾਸ ਚੱਲਦੀ ਹੈ। 5:30 ਤੋਂ ਸਵੇਰੇ 7 ਵਜੇ ਦਾ ਸਮਾਂ ਹੈ। ਸਾਰੇ ਹੀ ਸ਼ਹਿਰ ਵਾਸੀਆਂ 'ਚੋਂ ਕੋਈ ਵੀ ਆ ਕੇ ਯੋਗ ਕਲਾਸ 'ਚ ਹਾਜ਼ਰੀ ਲਵਾ ਸਕਦਾ ਹੈ ਔਰ ਸਭ ਨੂੰ ਜੀ ਆਇਆਂ ਨੂੰ।